ਨਿੱਜਰ ਮਰਿਆ ਜਾਣ ਕੇ, ਸੁਲਤਾਨ ਆਣ ਕੇ, ਨਿੱਜਰ ਮਰਿਆ ਜਾਣ ਕੇ, ਸੁਲਤਾਨ ਵੇਲੇ ਆਣ ਕੇ, ਨਿੱਜਰ ਮਰਿਆ ਜਾਣ ਕੇ, ਸੁਲਤਾਨ ਵੇਲੇ ਆਣ ਕੇ, ਮੁੱਖ ਮੰਤਰੀ ਮਰਿਆ ਅੰਮ੍ਰਿਤਸਰ ਆਣ ਕੇ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਉਹ ਭੇਜ ਦੋ ਉਹ ਦੇਖੋ ਲਿਆ ਕਿਹੜੇ ਉਹ ਬਾਉਂਡਰੀ ਗੱਲ ਕਹਿ
ਭਾਜੀ, ਹੈਲੋ ਭਾਜੀ, ਇੱਕ ਮਿੰਟ, ਇੱਕ ਮਿੰਟ, ਹੈਲੋ।
ਬੈਠੋ
ਜਿਸ ਤਰ੍ਹਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਅੱਜ ਜੋ ਇਹ ਧਰਨਾ ਲੱਗਾ ਹੈ, ਸਾਡੇ ਕੈਂਡੀਡੇਟ ਚਾਲੀ ਨੰਬਰ ਵਾਰਡ ਤੋਂ ਬਲਵਿੰਦਰ ਸਿੰਘ ਬਿੱਲਾ ਜੀ ਉਸ ਟਾਈਮ ਪੀਓ ਕਰਾਰ ਨਹੀਂ ਸੀਗੇ। ਇਹਨਾਂ ਦੀਆਂ ਧੱਕੇਸ਼ਾਹੀਆਂ, ਕਿਉਂਕਿ ਇਹਨਾਂ ਨੂੰ ਪਤਾ ਹੈ, ਅਸੀਂ ਹਾਰ ਰਹੇ ਹਾਂ, ਸਾਡਾ ਕੈਂਡੀਡੇਟ ਕਾਂਗਰਸ ਦਾ ਜਿੱਤ ਰਿਹਾ ਹੈ। ਇਹ ਕਾਂਗਰਸ ਦੇ ਨਾਲ ਧੱਕੇਸ਼ਾਹੀ ਸ਼ੁਰੂ ਤੋਂ ਚੱਲਦੀ ਆਈ ਇਹਨਾਂ ਲੋਕਾਂ ਦੀ। ਦੂਜਾ ਨੰਬਰ, ਇਹਨਾਂ ਨੇ ਇਲੈਕਸ਼ਨ ਜਾਣਬੁੱਝ ਕੇ ਇਸ ਟਾਈਮ ਰੱਖੇ ਨੇ ਜਦੋਂ ਸਾਡੇ ਦੇਸ਼ ਦੇ ਵਿੱਚ, ਸਾਡੇ ਗੁਰਸਿੱਖਾਂ ਦੀ ਧਰਤੀ ਦੇ ਵਿੱਚ ਸ਼ਹਾਦਤ ਦਾ ਟਾਈਮ ਸੀਗਾ। ਇਹ ਭਗਵੰਤ ਮਾਨ ਦੀ ਸਭ ਤੋਂ ਵੱਡੀ ਨਲਾਇਕੀ ਹੈ, ਕਿਉਂਕਿ ਸਾਡਾ ਇਤਿਹਾਸ ਖਤਮ ਕਰਨ ਦੇ ਉੱਤੇ ਤੁਲੇ ਹੋਏ ਨੇ। ਮੈਂ ਇਸ ਕਰਕੇ ਸਾਰਿਆਂ ਨੂੰ ਕਹਿਣਾ ਚਾਹੁੰਦਾ ਵਾਂ ਕਿ ਤੁਸੀਂ ਵੱਧ ਤੋਂ ਵੱਧ ਇਕੱਠੇ ਹੋ ਕੇ, ਜ਼ਿਆਦਾ ਤੋਂ ਜ਼ਿਆਦਾ ਕਾਂਗਰਸੀ ਲੀਡਰ, ਵਰਕਰ ਇਕੱਠੇ ਹੋ ਕੇ ਤੁਸੀਂ ਧਰਨੇ ਦਿਓ, ਤਾਂ ਕਿ ਇਸ ਸਰਕਾਰ ਨੂੰ ਪਤਾ ਲੱਗ ਜਾਏ ਕਿ ਅਸੀਂ ਧੱਕੇਸ਼ਾਹੀ ਕਿੱਥੋਂ ਤੱਕ ਕਰ ਰਹੇ ਹਾਂ। ਇਹਦਾ ਮੁਕਾਬਲਾ ਕਾਂਗਰਸ ਦਾ ਹਰ ਵਰਕਰ ਕਰੇਗਾ।
ਤੇ ਕਿਹੜੇ ਪਰਚੇ ਦੇ ਵਿੱਚ ਲੈ ਕੇ ਜੀ ਦੱਸਿਆ?
ਪਤਾ ਹੀ ਕੁਛ ਨਹੀਂ ਭਾਜੀ, ਪਤਾ ਹੀ ਕੁਛ ਨਹੀਂ ਸਾਨੂੰ, ਹਜੇ ਤੱਕ ਨਹੀਂ ਪਤਾ। ਹੋਣੀ ਹੋਣੀ ਕਚਹਿਰੀ ਉਹਨਾਂ ਨੂੰ ਪੁੱਛਿਆ, ਕੁਛ ਨਹੀਂ ਦੱਸਣ ਦੇ, ਦੱਸਣ ਨਹੀਂ ਦੇ ਕੁਛ ਵੀ ਉਹ।
ਉਹ ਕਹਿੰਦੇ ਨੇ ਕਿ ਪੀਓ ਨੇ ਜੀ ਪੁਰਾਣੇ।
ਕੁਛ ਕੁਛ ਪਤਾ ਨਹੀਂ ਭਾਈ, ਕੋਈ ਹੈਗਾ ਹੀ ਨਹੀਂ। ਡਾਕੂਮੈਂਟ ਵਿਖਾਏ ਜਾਣ, ਡਾਕੂਮੈਂਟ ਵਿਖਾਏ ਜਾਣ ਸਾਨੂੰ। ਸਾਨੂੰ ਡਾਕੂਮੈਂਟ ਕਿਉਂ ਨਹੀਂ ਪੁਲਿਸ ਵਿਖਾਉਂਦੀ ਪਈ?
ਅੱਜ ਗ੍ਰਿਫਤਾਰ ਕਰ ਲਿਆ, ਜਦ ਕਿ ਇਹਨਾਂ ਨੂੰ ਪੁਲਿਸ ਕਲੀਅਰੈਂਸ ਸਰਟੀਫਿਕੇਟ ਵੀ ਦਿੱਤਾ ਗਿਆ ਸੀਗਾ। ਜੇ ਇਹ ਕਿਸੇ ਮੁਕੱਦਮੇ 'ਚ ਪੀਓ ਸੀ ਤਾਂ ਇਹਨਾਂ ਨੂੰ ਪੁਲਿਸ ਕਲੀਅਰੈਂਸ ਸਰਟੀਫਿਕੇਟ ਦਿੱਤਾ ਕਿਉਂ ਗਿਆ? ਪਹਿਲੀ ਗੱਲ। ਦੂਜੀ ਗੱਲ ਹੈ ਕਿ ਸਾਨੂੰ ਹੁਣ ਤੱਕ ਪਰਿਵਾਰ ਨੂੰ ਕੋਈ ਵੀ ਡਾਕੂਮੈਂਟ ਨਹੀਂ ਸੀ ਦਿੱਤਾ ਗਿਆ ਕਿ ਕਿਸ ਬਿਨਾਂ ਉੱਤੇ ਬਲਵਿੰਦਰ ਸਿੰਘ ਬਿੱਲੇ ਨੂੰ ਚੁੱਕਿਆ ਗਿਆ। ਹੁਣੇ ਪੁਲਿਸ ਨੇ ਇੱਕ ਡਾਕੂਮੈਂਟ ਵਿਖਾਇਆ ਜਿਹਦੇ ਵਿੱਚ ਕੋਈ ਆਰਡਰ ਹੋਏ ਪਿਆ ਮੈਜਿਸਟ੍ਰੇਟ ਸਾਹਿਬ ਦੇ ਕਿ ਇਹ ਪੀਓ ਹੈਗਾ। ਹੁਣ ਡਾਕੂਮੈਂਟ ਸਾਡੇ ਹੱਥ ਲੱਗਾ, ਅਸੀਂ ਉਸ ਡਾਕੂਮੈਂਟ ਦੇ ਬਿਹਾਫ ਉੱਤੇ ਬਲਵਿੰਦਰ ਬਿੱਲੇ ਉਹਨਾਂ ਦੀ ਬੇਲ ਅਪਲਾਈ ਕਰਨ ਚੱਲੇ ਆ। ਮੈਂ ਹੁਣੇ ਸੀਨੀਅਰ ਐਡਵੋਕੇਟਸ ਦੇ ਨਾਲ ਸਲਾਹ ਕਰਕੇ ਜੋ ਵੱਧ ਤੋਂ ਵੱਧ ਲੀਗਲ ਰੈਮੇਡੀ ਅਸੀਂ ਆਪਣੇ ਬੰਦੇ ਨੂੰ ਦਵਾ ਸਕਦੇ ਹਾਂ, ਆਪਾਂ ਉਹ ਲੈਣ ਦੀ ਕੋਸ਼ਿਸ਼ ਕਰਾਂਗੇ। ਪਰ ਪੁਲਿਸ ਨੇ ਇਹ ਅੱਜ ਹੀ ਕਿਉਂ ਚੁੱਕਣਾ ਸੀਗਾ? ਇਹ ਬੜਾ ਵੱਡਾ ਇੱਕ ਸਵਾਲੀਆ ਨਿਸ਼ਾਨ ਹੈਗਾ। ਜੇ ਉਹ ਪੀਓ ਸੀਗਾ ਕਿਸੇ ਕੇਸ ਦੇ ਵਿੱਚ ਤੇ ਪਹਿਲੇ ਨਹੀਂ ਸੀ ਚੁੱਕ ਸਕਦੇ? ਕੀ ਉਹ ਕਾਂਗਰਸ ਦਾ ਕੈਂਡੀਡੇਟ ਬਣਨ ਤੋਂ ਬਾਅਦ ਪ੍ਰਸ਼ਾਸਨ ਨੂੰ ਯਾਦ ਆਇਆ ਕਿ ਇਹ ਪੀਓ ਆ? ਔਰ ਜੇ ਪੁਲਿਸ ਕਲੀਅਰੈਂਸ ਸਰਟੀਫਿਕੇਟ ਦੇਤਾ, ਉਹ ਕਿਸ ਬਿਹਾਫ ਤੇ ਦਿੱਤਾ ਗਿਆ? ਇਹ ਕੁਝ ਬੜੇ ਵੱਡੇ ਸਵਾਲ ਨੇ ਜਿਹੜੇ ਜਿਨ੍ਹਾਂ ਦਾ ਜਵਾਬ ਕਾਂਗਰਸ ਪਾਰਟੀ, ਕਾਂਗਰਸ ਪਾਰਟੀ ਦੇ ਵਰਕਰ ਔਰ ਵਾਰਡ ਨੰਬਰ ਚਾਲੀ ਦੀ ਆਵਾਮ ਜਨਤਾ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਪੁੱਛਦੀ ਹੈ।
ਉਹ ਕਹਿੰਦੇ ਦੋ ਹਜ਼ਾਰ ਪੰਦਰਾਂ ਦੇ ਕੇਸ ਦੇ ਵਿੱਚ ਚੁੱਕਿਆ ਗਿਆ ਜੀ ਇਹਨਾਂ ਨੂੰ।
ਤੇ ਭਾਈ ਸਾਹਿਬ ਸੁੱਤੇ ਪਏ ਸੀਗੇ? ਦੋ ਹਜ਼ਾਰ ਪੰਦਰਾਂ ਦਾ ਕੇਸ ਹੋਇਆ ਸੀਗਾ ਤੇ ਅੱਜ ਕੀ ਹੈ? ਦੋ ਹਜ਼ਾਰ ਚੌਵੀ, ਨੌਂ ਸਾਲ ਬਾਅਦ ਯਾਦ ਆਇਆ ਇਹਨਾਂ ਨੂੰ।
ਦੋ ਹਜ਼ਾਰ ਚੌਵੀ,
ਇਹ ਸੁੱਤੇ ਪਏ ਸੀਗੇ?
ਕਿਹਦੀ ਨਿਗਰਾਨੀ ਸਮਝਦੇ ਸਰ ਇਹਦੇ ਵਿੱਚ? ਬਿਲਕੁਲ।
ਕਿਸੇ ਅਣਗਹਿਲੀ ਨਹੀਂ ਆ, ਇਹ ਬੁਖਲਾਹਟ ਆ। ਇਹ ਹਾਰੇ ਪਏ ਆ, ਹਾਰੇ ਪਏ ਬੰਦੇ ਦੀ ਨਿਸ਼ਾਨੀ ਆ। ਜਿਹੜੀ ਅੱਜ ਬਲਵਿੰਦਰ ਬਿੱਲੇ ਦੇ ਉੱਤੇ ਕਾਰਵਾਈ ਹੋਈ ਆ, ਇਹਦਾ ਜਵਾਬ ਕਾਂਗਰਸ ਪਾਰਟੀ ਨਹੀਂ ਦੇਗੀ, ਇਹਦਾ ਜਵਾਬ ਹਲਕਾ ਦੱਖਣੀ ਦੀ ਆਵਾਮ ਦੇਗੀ।
ਇੰਦਰਬੀਰ ਸਿੰਘ ਬੁਲਾਰੀਆ।
ਅੱਜ ਸਰ, ਅੱਜ ਜਿਹੜਾ ਕਿ ਪ੍ਰੋਡਕਸ਼ਨ ਕੀਤਾ ਗਿਆ ਇੱਥੇ, ਤੁਸੀਂ ਕਹਿਣਾ ਚਾਹੋਗੇ ਇਸ ਮਾਮਲੇ?
ਅਹ ਇਹ ਬਲਵਿੰਦਰ ਸਿੰਘ ਬਿੱਲਾ ਜਿਹੜੇ ਨੇ ਆਪਣਾ ਦੋ ਹਜ਼ਾਰ ਪੰਦਰਾਂ ਦੇ ਵਿੱਚ ਇੱਕ ਕੇਸ ਰਜਿਸਟਰਡ ਹੋਇਆ ਸੀ ਸੁਲਤਾਨੀਆ ਥਾਣੇ, ਜਿਹਦੇ ਵਿੱਚ ਸਤਾਰਾਂ ਨੌ ਚੌਵੀ ਨੂੰ ਜਿਹੜਾ ਵਾ ਕੋਰਟ ਵੱਲੋਂ ਪੀਓ ਕਰਾਰ ਦਿੱਤੇ ਗਏ ਸੀ। ਉਹਨਾਂ ਨੂੰ ਅੱਜ ਜਿਹੜਾ ਵਾ ਉਸ ਮੁਕੱਦਮੇ 'ਚ ਅਰੈਸਟ ਕਰਕੇ ਆਪਣੇ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ।
ਕੀ ਕਾਰਨ ਕੀ ਸੀਗਾ ਕਿ ਉਹਨਾਂ ਨੂੰ ਜਿੱਦਾਂ ਕਿਹਾ ਜਾਂਦਾ ਕਿ ਮਤਲਬ ਪਾਰਟੀ ਵੱਲੋਂ ਕਿ ਕਈ ਸਿਆਸੀ ਆਗੂਆਂ ਦਾ ਵੀ ਕੋਈ ਕੰਮ ਸੀ ਇਹਦੇ ਵਿੱਚ?
ਦੇਖੋ ਜੀ, ਦੇਖੋ, ਇਹਦੇ ਵਿੱਚ ਚਾਹੇ ਕੋਈ ਪੋਲੀਟੀਕਲ ਹੋਵੇ, ਚਾਹੇ ਕੋਈ ਆਮ ਬੰਦਾ ਹੋਵੇ, ਜਿਹੜਾ ਕੋਰਟ ਵੱਲੋਂ ਪੀਓ ਹੈ, ਉਹ ਪੀਓ ਹੀ ਉਹਨੂੰ ਐਜ਼ ਅ ਪੀਓ ਹੀ ਟਰੀਟ ਕੀਤਾ ਜਾਏਗਾ।
ਜਦੋਂ ਕੋਈ ਵੀ ਆਗੂ ਆਪਣਾ ਉਮੀਦਵਾਰ ਜਿਹੜਾ ਹੈ ਉਹ ਆਪਣੇ ਇਲੈਕਸ਼ਨ ਦੇ ਦਾਅਵੇ ਭਰਦਾ, ਉਹਨੂੰ ਐਨਓਸੀ ਦਿੱਤੀ ਜਾਂਦੀ ਹੈ, ਉਹਦੇ ਸੰਬੰਧ ਵਿੱਚ ਕਿੱਦਾਂ ਮਤਲਬ?
ਦੇਖੋ ਜੀ, ਜਿਹੜੀ ਐਨਓਸੀ ਹੈ ਉਹ ਸੰਬੰਧਿਤ ਰਿਹਾਇਸ਼ੀ ਥਾਣੇ ਤੋਂ ਮਿਲਦੀ ਹੈ, ਨਾ ਕਿ ਹੋਰ ਕਿਸੇ ਥਾਣਿਆਂ ਤੋਂ ਰਜਿਸਟਰਡ ਹੋਵੇ। ਇਹਦੇ ਰਿਗਾਰਡਿੰਗ ਜਿਹੜਾ ਵਾ ਤੁਸੀਂ ਇਹਨਾਂ ਦੇ ਸੰਬੰਧਿਤ ਰਿਹਾਇਸ਼ੀ ਥਾਣੇ ਤੋਂ ਆਸ਼ਵਾਸਨ ਕੋਈ ਨਹੀਂ, ਅਸੀਂ ਇਹਨਾਂ ਨੂੰ ਜਿਹੜਾ ਕਲੈਰੀਫਿਕੇਸ਼ਨ ਦੇ ਦਿੱਤੀ ਹੈ ਵੀ ਇਹਨਾਂ ਨੂੰ ਇਸ ਮੁਕੱਦਮੇ ਦੇ ਵਿੱਚ ਅਰੈਸਟ ਕਰਕੇ ਮਾਨਯੋਗ ਕੋਰਟ ਵਿੱਚ ਪੇਸ਼ ਕੀਤਾ ਗਿਆ।
ਦਿੱਤਾ ਗਿਆ।
ਉਹਨਾਂ ਨੂੰ ਕਲੈਰੀਫਿਕੇਸ਼ਨ ਮਿਲ ਗਈ ਹੈ, ਇਸ ਕਰਕੇ ਉਹ ਸੈਟੀਸਫਾਈਡ ਹੋ ਕੇ ਚਲੇ ਗਏ।
ਉਹਨਾਂ ਉੱਤੇ ਕੁਝ ਪੁਲਿਸ ਪੁਲਿਸ ਮੁਲਾਜ਼ਮਾਂ ਦੇ ਉਹਨਾਂ ਨੇ ਇਲਜ਼ਾਮ ਵੀ ਲਗਾਏ ਨੇ ਕਿ
ਦੇਖੋ ਜੀ, ਪੁਲਿਸ ਪੁਲਿਸ ਤੇ ਤੇ ਹਰ ਕੋਈ ਐਲੀਗੇਸ਼ਨ ਲਗਾਉਂਦਾ ਹੈ ਜੀ। ਪੀਓ ਨੂੰ ਅਰੈਸਟ ਕਰਨ ਵਾਸਤੇ ਪੁਲਿਸ ਨੇ ਹੀ ਜਾਣਾ ਹੈ ਜੀ, ਤੇ ਜੇ ਉਹ ਪੀਓ ਹੈ ਤੇ ਉਹਨੂੰ ਅਰੈਸਟ ਕਰਕੇ ਅਸੀਂ ਕੋਰਟ 'ਚ ਹੀ ਭੇਜਿਆ।
ਕਾਰਨ ਇਹ ਆ ਵੀ ਸਾਡੇ ਕਾਂਗਰਸ ਪਾਰਟੀ ਦੇ ਉਮੀਦਵਾਰ ਹੈ ਤੋਂ ਬਿੱਲਾ ਜੀ, ਉਹਨਾਂ ਨੂੰ ਚੁੱਕ ਲਿਆ ਗਿਆ ਨਜਾਇਜ਼ ਹੀ, ਕੋਈ ਪੁਰਾਣਾ ਕੇਸ ਕਹਿ ਕੇ। ਜਿਹੜਾ ਬਹੁਤ ਜ਼ਿਆਦਾ ਪੁਲਿਸ ਇੱਥੇ ਜਿਹੜੀ ਆ ਗੁੰਡਾਗਰਦੀ, ਧੱਕੇਸ਼ਾਹੀ ਕਰ ਰਹੀ ਆ ਔਰ ਕਾਰਪੋਰੇਸ਼ਨ ਦੀਆਂ ਚੋਣਾਂ ਅਮਨ ਸ਼ਾਂਤੀ ਨਾਲ ਹੋਣ ਡੀਆਂ, ਲੜਨ। ਕਿਉਂ ਕਿਸੇ ਨੂੰ ਕੁੱਟਮਾਰ ਕਰਨੀ ਹੈ? ਕਿਉਂ ਕਿਸੇ ਨੂੰ ਚੁੱਕ ਕੇ ਖੜਨਾ ਵਾ? ਇਹ ਕੰਮ ਜਿਹੜੇ ਬੰਦ ਕੀਤੇ ਜਾਣ।
ਸਰ, ਇਹ ਕੰਮ ਚੋਣਾਂ ਦੇ ਵਿੱਚ ਹੀ ਕਿਉਂ ਕੀਤਾ ਗਿਆ?
ਬਿਲਕੁਲ, ਚੋਣਾਂ ਦੇ ਵਿੱਚ ਹੀ। ਵੇਖੋ, ਦੋ ਹਜ਼ਾਰ ਪੰਦਰਾਂ ਦਾ ਕਹਿੰਦੇ ਮੁਕੱਦਮਾ ਵਾ ਤੇ ਉਹ ਅਵੇਅਰ ਜ਼ਿਆਦਾ ਆ ਗਏ ਹੋ ਗਿਆ ਤੇ ਤਾਂ ਕਰਕੇ ਫੜਨ ਡਿਆ ਪਿਆ। ਕੰਮ ਜ਼ਿਆਦਾ ਪੁਲਿਸ ਨੂੰ ਪੈ ਗਿਆ ਨਾ।
ਸਰ, ਇਹਦੇ ਵਿੱਚ ਕਸੂਰ
ਕਿਸ ਪਾਰਟੀ ਦਾ ਤੇ ਕਿਉਂ ਕਸੂਰ ਹੈ?
ਪੰਜਾਬ ਸਰਕਾਰ ਪੰਜਾਬ ਸਰਕਾਰ ਪੰਜਾਬ ਸਰਕਾਰ ਪੰਜਾਬ ਸਰਕਾਰ ਪੰਜਾਬ ਸਰਕਾਰ ਪੰਜਾਬ
ਮੁਰਦਾਬਾਦ। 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 ਮੁਰਦਾਬਾਦ।
ਹਾਂਜੀ ਸਰ, ਕੀ ਗੱਲ?
ਸਰਕਾਰ ਧੱਕੇਸ਼ਾਹੀ ਧੱਕੇਸ਼ਾਹੀ, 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 ਧੱਕੇਸ਼ਾਹੀ
ਮੁਰਦਾਬਾਦ। ਇਹ ਧੱਕੇ ਹਾਏ
ਨਹੀਂ ਚਲੇਗੀ, ਨਹੀਂ ਚਲੇਗੀ।
ਧੱਕੇਸ਼ਾਹੀ ਪੰਜਾਬ ਸਰਕਾਰ ਪੰਜਾਬ ਸਰਕਾਰ ਪੰਜਾਬ ਸਰਕਾਰ ਧੱਕੇਸ਼ਾਹੀ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਹੀਂ ਚਲੇਗੀ।
ਹਾਂਜੀ ਸਰ, ਕਿ ਜਿਵੇਂ ਅੱਜ ਬਿੱਲੇ ਭਾਈ ਨੂੰ ਚੁੱਕਿਆ ਗਿਆ ਵਾ, ਕਿਸ ਕਾਰਨ? ਜਿਵੇਂ ਕਿ ਮੁਕੱਦਮਾ ਉਹਦੇ ਕਿੰਨਾ ਪੁਰਾਣਾ ਸੀ ਸਰ, ਇਲੈਕਸ਼ਨ ਦੇ ਵਿੱਚ ਇਹ ਕੰਮ ਕਿਉਂ ਕੀਤਾ ਗਿਆ?
ਦੋ ਹਜ਼ਾਰ ਪੰਦਰਾਂ ਦਾ ਮੁਕੱਦਮਾ ਹੈ। ਦੋ ਹਜ਼ਾਰ ਪੰਦਰਾਂ ਤੋਂ ਜੇ ਉਹ ਕਹਿੰਦੇ ਪੀਓ ਹੋਏ ਆ, ਕੋਈ ਆਰਡਰ, ਉਹਨੂੰ ਕਿਉਂ ਨਹੀਂ ਉਹਨਾਂ ਨੂੰ ਚੁੱਕਿਆ ਗਿਆ? ਇਲੈਕਸ਼ਨ ਦੇ ਵਿੱਚ ਹੀ ਸਾਰਾ ਕੁਝ ਕਿਉਂ ਹੋ ਰਿਹਾ?
ਸਰ, ਇਹਦਾ ਕਸੂਰ ਕੌਣ ਹੈ?
ਕਸੂਰ ਪੰਜਾਬ ਸਰਕਾਰ ਦਾ ਜੀ।
ਇਹ ਕਿਉਂ ਸਰ, ਕਿ ਜਿਵੇਂ ਕਹਿ ਰਹੇ ਮੁਕੱਦਮੇ ਆ ਜਾਂ ਪਰਚਾ, ਹੋਰ ਵੀ ਲੋਕਾਂ ਤੇ ਪਰਚੇ, ਹੋਰ ਵੀ ਕਿਸੇ ਨੂੰ ਚੁੱਕਿਆ ਗਿਆ?
ਨਾ ਜੀ, ਕਿਸੇ ਹੋਰ ਨੂੰ ਨਹੀਂ ਚੁੱਕਿਆ ਗਿਆ ਜੀ, ਸਿਰਫ ਇਹਨਾਂ ਨੂੰ ਹੀ ਟਾਰਗੇਟ ਕੀਤਾ ਗਿਆ ਜੀ।
ਇਹਨਾਂ ਦੇ ਆਪਣੇ ਬੰਦੇ ਗਲਤ ਕੰਮ ਕਰਦੇ, ਉਹ ਚੁੱਕਦੇ ਨਹੀਂ ਪਏ ਤੇ ਜਿਹੜੇ ਕਾਂਗਰਸੀ ਚੁੱਕੀ ਜਾਂਦੇ ਪਏ ਆ, ਕਿੰਨਾ ਗਲਤ ਕੰਮ ਕਰ ਰਹੀ ਹੈ। ਪੰਜਾਬ ਸਰਕਾਰ ਸਹੀ ਨਹੀਂ ਹੈਗੀ।
ਗਲਤ ਕੰਮ ਸਰ ਕੌਣ ਕਰ ਗਲਤ ਕੰਮ ਕੌਣ ਕਰ ਰਿਹਾ ਸਰ?
ਹਾਂਜੀ, ਪੰਜਾਬ ਸਰਕਾਰ।
ਕੀ ਗਲਤ ਕੰਮ ਕਰ ਰਹੀ ਹੈ?
ਇਹ ਗਲਤ ਕੰਮ ਹੀ ਭਾਜੀ, ਵੇਖੋ ਪੰਦਰਾਂ ਦਾ ਮਤਲਬ ਹੁਣ ਚੁੱਕਣਾ ਨਹੀਂ ਜਾਇਜ਼, ਬਿਲਕੁਲ ਨਜਾਇਜ਼ ਹੋ ਰਹੀ ਹੈ।
ਜਦੋਂ ਪੇਪਰ ਵੈਰੀਫਿਕੇਸ਼ਨ ਹੁੰਦੀ ਹੈ, ਸਾਰਾ ਕੁਝ ਹੁੰਦਾ, ਉਦੋਂ ਕਿਉਂ ਨਹੀਂ ਚੁੱਕਿਆ ਗਿਆ ਇਹਨਾਂ ਕੋਲੋਂ? ਐਨਓਸੀ ਕਿਹਨੇ ਦਿੱਤੀ ਹੈ, ਦੱਸੋ ਬਈ? ਪੰਜਾਬ ਸਰਕਾਰ ਦੀ ਪੁਲਿਸ ਨੇ ਦਿੱਤੀ ਐਨਓਸੀ।
ਸਰ, ਇਹ ਸਿਆਸੀ ਆਗੂਆਂ ਵੱਲੋਂ ਜਿਹੜੀ ਇਹ ਚਾਲ ਖੇਡੀ ਗਈ ਆ, ਇਹ ਕਿਉਂ ਖੇਡੀ ਗਈ?
ਇਹਨੇ
ਉਹਨਾਂ ਦਾ ਬੰਦਾ ਉਦੋਂ ਹਾਰ ਰਿਹਾ, ਇਹ ਜਾਣ ਕੇ ਚੁੱਕਿਆ ਇਹਨਾਂ ਨੇ। ਇਹ ਝਾੜੂ ਦਾ ਬੰਦਾ ਉਦੋਂ ਹਾਰਦਾ ਪਿਆ ਵਾ ਤੇ ਤਾਂ ਚੁੱਕਿਆ ਇਹਨਾਂ ਨੇ, ਹੋਰ ਕਿਉਂ ਚੁੱਕਿਆ? ਤਾਂ ਹੀ ਬਿੱਲੇ ਨੂੰ ਚੁੱਕਿਆ ਵੀ ਝਾੜੂ ਹਾਰਦਾ ਪਿਆ।
ਇਹ ਤੁਹਾਡਾ ਧਰਨਾ ਕਿੰਨੀ ਦੇਰ ਤੱਕ ਚੱਲੇਗਾ?
ਜਿੰਨਾ ਚਿਰ ਛੱਡਣਗੇ ਨਹੀਂ, ਚੱਲਦਾ ਰਹੇਗਾ।
ਜਿਵੇਂ ਲੈ ਕੇ ਗਏ ਉਵੇਂ ਛੱਡ ਦੇਣ ਜੀ, ਸਾਡੀ ਇਹੋ ਡਿਮਾਂਡ ਆ।
ਉਹ ਛੱਡ।